ਨਸ਼ੇ ਦੀ ਆਦਤ ਲੱਗ ਜਾਂਦੀ ਹੈ, ਇਸ ਤਰ੍ਹਾਂ ਇਹ ਟਿਊਬ ਦੀ ਆਦਤ ਬਹੁਤ ਲੋਕਾਂ ਨੂੰ ਲੱਗੀ ਹੋਈ ਹੈ। ਇਹ ਟਿਊਬ ਜੇ ਕੋਈ ਤੁਹਾਨੂੰ ਦਿੰਦਾ ਹੈ ਇਹ ਕਹਿ ਕੇ ਕਿ ਇਹਨੂੰ ਲਾਉਣ ਤੋਂ ਬਾਅਦ ਤੁਹਾਡੀਆਂ ਛਾਈਆਂ ਲਾਈਟ ਹੋ ਜਾਣਗੀਆਂ, ਘਟ ਜਾਣਗੀਆਂ, ਤੇ ਤੁਹਾਡੀ ਛਾਈਆਂ ਸੱਚੀ 'ਚ ਵੀ 5-10 ਦਿਨਾਂ 'ਚ ਬਿਲਕੁਲ ਗਾਇਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਸਕਿਨ ਇਦਾਂ ਚਮਕਦੀ ਹੈ ਜਿਵੇਂ ਟਿਊਬ ਲਾਈਟ ਚਮਕਦੀ ਹੋਵੇ, ਤੇ ਸਮਝ ਜਾਣਾ ਕਿ ਤੁਸੀਂ ਮੁਸੀਬਤ ਨੂੰ ਆਪਣੇ ਘਰ ਵਾੜ ਲਿਆ ਹੈ। ਜਿਹੜੀਆਂ ਇਹ ਟਿਊਬਾਂ ਤੁਹਾਨੂੰ 5 ਤੋਂ 10 ਦਿਨ 'ਚ ਰਿਜ਼ਲਟ ਦਿੰਦੀਆਂ ਹੈ, ਅਕਸਰ ਇਹਨਾਂ ਵਿੱਚ ਸਟੀਰੋਇਡ ਹੁੰਦਾ ਹੈ। ਸਟੀਰੋਇਡ ਤੁਹਾਡੀ ਸਕਿਨ ਨੂੰ ਪਤਲਾ ਕਰਕੇ ਪਿਗਮੈਂਟੇਸ਼ਨ ਨੂੰ ਇੱਕ ਵਾਰ ਲਈ ਘਟਾ ਦਿੰਦਾ ਹੈ। ਜਿੱਦਾਂ ਹੀ ਤੁਹਾਡੀ ਪਿਗਮੈਂਟੇਸ਼ਨ ਘਟਦੀ ਹੈ, ਤੁਸੀਂ ਆਦੀ ਹੋ ਜਾਂਦੇ ਹੋ ਇਸ ਟਿਊਬ ਦੇ, ਤੇ ਫਿਰ ਜਿੱਦਾਂ ਹੀ ਤੁਸੀਂ ਇਸ ਟਿਊਬ ਨੂੰ ਲਾਉਂਦਿਆਂ ਲਾਉਂਦਿਆਂ ਧੁੱਪੇ ਬਾਹਰ ਜਾਂਦੇ ਹੋ ਤੇ ਤੁਹਾਡੀ ਸਕਿਨ ਦੇ ਉੱਪਰ ਲਾਲੀ ਆਉਣ ਲੱਗ ਜਾਂਦੀ ਹੈ। ਸਕਿਨ ਪਤਲੀ ਹੋਣ ਕਰਕੇ ਝੁਰੜੀਆਂ ਛੇਤੀ ਆ ਜਾਂਦੀਆਂ ਤੇ ਮੂੰਹ ਦੇ ਉੱਪਰ ਵਾਲ ਪਤਲੇ ਪਤਲੇ ਲੂਈ ਵਰਗੇ ਜ਼ਿਆਦਾ ਵੱਧ ਜਾਂਦੇ। ਕਹਾਣੀ ਇੱਥੋਂ ਤੱਕ ਨਹੀਂ ਚੱਲਦੀ। ਇਸ ਤੋਂ ਬਾਅਦ ਜਦੋਂ ਤੁਸੀਂ ਇਹ ਟਿਊਬ ਨੂੰ ਫਾਈਨਲੀ ਲਾਉਣਾ ਛੱਡ ਦਿੰਦੇ ਹੋ, ਤੁਸੀਂ ਸੋਚਦੇ ਹੋ ਕਿ ਚੱਲ ਹੁਣ ਮੈਂ ਨਹੀਂ ਲਾਂਦੀ, ਮੇਰੀ ਛਾਈਆਂ ਤਾਂ ਖਤਮ ਹੋ ਗਈਆਂ, ਫਿਰ ਸ਼ੁਰੂ ਹੁੰਦਾ ਹੈ ਅਸਲੀ ਪੰਗਾ। ਫਿਰ ਤੁਹਾਡੀ ਸਕਿਨ ਦੇ ਉੱਪਰ ਦੁਬਾਰਾ ਤੋਂ ਕਾਲੇ ਰੰਗ ਦੀਆਂ ਵੱਧ ਚੜ ਕੇ ਛਾਈਆਂ ਵਾਪਸ ਆਉਂਦੀਆਂ ਨੇ ਤੇ ਉਹਨਾਂ ਨੂੰ ਠੀਕ ਕਰਨਾ ਬਹੁਤ ਜ਼ਿਆਦਾ ਔਖਾ ਹੈ। ਕਿਉਂ? ਕਿਉਂਕਿ ਤੁਸੀਂ ਭਾਵੇਂ ਸਕਿਨ ਟ੍ਰੀਟਮੈਂਟ ਲਓ, ਭਾਵੇਂ ਪ੍ਰੋਡਕਟਸ ਯੂਜ਼ ਕਰੋ, ਸਾਲੋਂ ਲੱਗ ਜਾਂਦੇ ਉਹ ਵਾਲੀ ਪਿਗਮੈਂਟੇਸ਼ਨ ਨੂੰ ਠੀਕ ਕਰਦੇ ਆ, ਜੇ ਤੁਸੀਂ ਇਹ ਟਿਊਬ ਦੀ ਵਰਤੋਂ ਭਾਵੇਂ ਇੱਕ, ਭਾਵੇਂ ਦੋ, ਭਾਵੇਂ ਤਿੰਨ ਵਾਰ ਕੀਤੀ ਹੋਵੇ। ਲਈ ਪਰਹੇਜ਼ ਕਰੋ ਇਹੋ ਜਿਹੀ ਟਿਊਬਾਂ ਦਾ। ਜੇ ਤੁਹਾਨੂੰ ਨਹੀਂ ਪਤਾ ਕਿ ਸਟੀਰੋਇਡ ਕਿਹੜੇ ਹੁੰਦੇ ਨੇ, ਅਗਲੀ ਵੀਡੀਓ ਵਿੱਚ ਦੱਸੂੰਗੀ ਡਿਟੇਲ ਦੇ ਵਿੱਚ।